ਇਹ ਕਿਵੇਂ ਸੰਭਵ ਹੋ ਸਕਿਆ ਕਿ ਇੱਥੇ ਗੋਰਿਆਂ ਦੀ ਧਰਤੀ ਤੇ ਸਾਡੇ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਸਕੂਲ ਖੁੱਲਣ ਜਾ ਰਿਹਾ ਹੈ?
ਆ ਭਾਜੀ, ਕੱਲੇ ਗੋਰਿਆਂ ਦੀ ਧਰਤੀ ਨਹੀਂ, ਪੰਜਾਬੀਆਂ ਦੀ ਧਰਤੀ ਵੀ ਆ। ਅਸੀਂ ਟੈਕਸ ਪੇਅਰ ਆ ਅਸੀਂ।
ਅੱਛਾ ਜੀ।
ਦੋ ਹਜ਼ਾਰ ਛੇ ਤੋਂ ਅਸੀਂ ਕਰੋੜਾਂ ਡਾਲਰਾਂ ਦੇ ਬਾਂਡ ਪਾਸ ਕਰਾਉਂਦੇ ਆ ਰਹੇ ਆ। ਔਨ the record ਗੱਲ ਪਈ ਆ, ਰੇਡੀਓ ਤੇ ਹਮੇਸ਼ਾ ਸਾਡੇ ਕੋਲ ਆਉਂਦੇ ਆ ਵੀ ਸਾਡੇ ਬਾਂਡ ਪਾਸ ਕਰਾ ਦਿਓ। ਤਾਂ ਫਿਰ ਅਸੀਂ ਕਹਿੰਦੇ ਸਾਡੀ ਕਮਿਊਨਿਟੀ ਕੌਮ ਲਈ ਤੁਸੀਂ ਕੀ ਕਰਨਾ? ਸਾ- ਅਸੀਂ ਹੁਣ ਕਹਿੰਦੇ, ਅਸੀਂ ਕਹਿੰਦੇ ਸਾਡੇ ਅਸੀਂ ਹੱਕ ਮੰਗਦੇ ਨਹੀਂ, ਅਸੀਂ ਕਿਹਾ ਸਾਡਾ ਸਾਡਾ ਹੱਕ ਬਣਦਾ।
ਸਾਡਾ ਹੱਕ।
ਸਾਡਾ ਹੱਕ ਬਣਦਾ, ਸਾਡਾ ਹੱਕ ਇੱਥੇ ਰੱਖੋ। ਆਹ ਰਿਜ਼ਲਟ ਹੈ ਜੀ, ਕਿਉਂਕਿ ਰਿਜ਼ਲਟ ਦੇ ਕੇ ਅਸੀਂ ਗੱਲ ਕਰਦੇ ਹੁੰਦੇ ਆ। ਸੋ ਸਾਡੇ ਮਾਣਯੋਗ ਪਰਿਵਾਰਾਂ ਨੇ ਦੇਖਿਆ ਕਿ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਦਾ ਨਾਂ ਰੱਖਿਆ ਗਿਆ, ਸਰਕਾਰੀ ਸਕੂਲ ਆ। ਅਹ ਮੈਂ ਦੱਸ ਦਵਾਂ, ਕੋਈ ਪ੍ਰਾਈਵੇਟ ਸਕੂਲ ਨਹੀਂ, ਕੋਈ ਚਾਰਟਰ ਸਕੂਲ ਨਹੀਂ, ਆ ਇੱਕ ਪਬਲਿਕ ਫੰਡਡ ਸਕੂਲ ਆ ਜਿਹੜਾ ਕਿ ਪ੍ਰੀ ਕੇ ਤੋਂ ਲੈ ਕੇ ਛੇਵੀਂ ਤੱਕ ਚੱਲੂਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਗੁਰੂ ਮਹਾਰਾਜ ਨੇ ਕਿਰਪਾ ਕੀਤਾ, ਆਪਾਂ ਡਿਊਅਲ ਇਮਰਸ਼ਨ ਪ੍ਰੋਗਰਾਮ, ਜਿਵੇਂ ਸਪੈਨਿਸ਼ ਤਾਂ ਅੰਗਰੇਜ਼ੀ ਦੇ ਬਹੁਤ ਸਕੂਲਾਂ 'ਚ ਚੱਲਦੇ ਨਾ, ਇੱਥੇ ਆਪਾਂ ਪੰਜਾਬੀ ਤਾਂ ਅੰਗਰੇਜ਼ੀ ਜੋ ਲਾਗੂ ਕਰਾਂਗੇ, ਅੱਧੀ ਪੰਜਾਬੀ ਤਾਂ ਅੱਧੀ ਅੰਗਰੇਜ਼ੀ। ਆ ਇੱਕ ਹਿਸਟੋਰੀਕਲ ਮੋਮੈਂਟ ਬਣੂ ਪੂਰੀ ਦੁਨੀਆ ਦੇ ਵਿੱਚ। ਲੋਕ ਕਹਿਣਗੇ ਕਿ ਅਮਰੀਕਾ ਵਿੱਚ ਇੱਕ ਸਕੂਲ ਹੈ ਜੀ ਜਸਵੰਤ ਸਿੰਘ ਖਾਲੜਾ, ਜਿੱਥੇ ਪੰਜਾਬੀ ਪੜ੍ਹਾਈ ਜਾਂਦੀ ਹੈ।